ਹਾਂਜੀ ਦੋਸਤੋ, ਜੀ ਆਇਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਂਦਾ ਜੀ ਆਪਣੇ ਜਹਾਜ਼ ਦਾ Engine ਰੂਮ, ਕਿ ਇੰਨੇ ਵੱਡੇ ਜਹਾਜ਼ ਨੂੰ ਚਲਾਉਣ ਲਈ ਕਿੰਨਾ ਵੱਡਾ ਇੰਜਨ ਲੱਗਦਾ ਆ ਤੇ ਉਹ ਕਿੱਦਾਂ ਦਾ ਦਿਖਦਾ ਆ। ਤੇ ਮੈਂ ਤੁਹਾਨੂੰ ਲੈ ਕੇ ਚੱਲਿਆ ਜੀ ਇੰਜਨ ਰੂਮ ਦੇ ਵਿੱਚ, ਤੇ ਆ ਜਾਓ ਚੱਲੀਏ ਫਿਰ।
ਹਾਂਜੀ, ਆਹ ਹੈ ਜੀ ਆਪਣੇ ਜਹਾਜ਼ ਦਾ ਇੰਜਨ ਰੂਮ ਤੇ ਤੁਹਾਨੂੰ ਮੈਂ ਦਿਖਾਉਂਦਾ ਜੀ ਮੇਨ ਇੰਜਨ ਕਿੱਦਾਂ ਚੱਲਦਾ।
ਹਾਂਜੀ ਦੋਸਤੋ, ਇਹ ਹੈ ਜੀ ਆਪਣੇ ਜਹਾਜ਼ ਦਾ ਮੇਨ ਇੰਜਨ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਜ਼ਿਆਦਾ ਵੱਡਾ ਆ। ਇਹ ਇੱਕ ਦਿਨ ਦੇ ਵਿੱਚ 70 ਤੋਂ 80 ਲੱਖ ਦਾ ਤੇਲ ਜਿਹੜਾ ਉਹ ਆਰਾਮ ਨਾਲ ਖਾ ਜਾਂਦਾ ਆ। ਤੇ ਅਜੇ ਆਹ ਥੱਲੇ ਚੈੱਕ ਕਰੋ, ਇਹ ਤਿੰਨ ਤੋਂ ਚਾਰ ਮੰਜ਼ਿਲਾਂ ਥੱਲੇ ਹੋਰ ਆ, ਹਨਾ, ਇਹ ਇੱਥੇ ਖਤਮ ਨਹੀਂ ਹੁੰਦਾ। ਤੇ ਮੈਂ ਤੁਹਾਨੂੰ ਦਿਖਾਉਂਦਾ ਆ ਜੀ ਹੁਣ ਇਹ ਆਪਰੇਟ ਕਿੱਦਾਂ ਹੁੰਦਾ ਆ। ਤੇ ਆਹ ਹੈ ਜੀ ਦੋਸਤੋ ਆਪਣੇ ਜਹਾਜ਼ ਦਾ ਕੰਟਰੋਲ ਰੂਮ, ਜਿੱਥੋਂ ਕਿ ਪੂਰੇ ਜਹਾਜ਼ ਦਾ ਮਤਲਬ ਇੰਜਨ ਜਿਹੜਾ ਉਹ ਕੰਟਰੋਲ ਹੁੰਦਾ। ਆਹ ਵੇਖੋ, ਆਹ ਸਾਰੇ ਪੈਨਲ ਬਣੇ ਆ, ਹਰ ਇੱਕ ਮਸ਼ੀਨਰੀ ਇੱਥੋਂ ਚਾਲੂ ਹੋਣੀ ਆ, ਇੱਥੋਂ ਹੀ ਬੰਦ ਹੋਣੀ, ਠੀਕ ਆ ਨਾ। ਤੇ ਇਹ ਸਾਰਾ ਮਤਲਬ ਆਪਣੇ ਜਹਾਜ਼ ਦਾ ਕੰਟਰੋਲ ਰੂਮ ਆ, ਚੈੱਕ ਕਰੋ। ਆਹ ਇੱਧਰ ਟੀਵੀ ਵਗੈਰਾ ਵੀ ਲੱਗਾ ਤੇ ਵਧੀਆ ਸਿਸਟਮ ਆ, ਠੀਕ ਆ ਨਾ। ਇਹ ਜਹਾਜ਼ ਦਾ ਇੰਜਨ ਕੋਈ ਮਤਲਬ ਮਾੜਾ ਮੋਟਾ ਇੰਜਨ ਨਹੀਂ ਆ, ਇਹ ਮਤਲਬ ਬਹੁਤ ਤਾਂਹ ਦੀ ਗੱਲ ਆ ਇਹ ਜਹਾਜ਼ ਦੇ ਇੰਜਨ ਦੀ।
ਮਿਲਦੇ ਆਂ ਜੀ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ।